ਹੋਰ ਬਾਬਿਓ, ਗੁੱਡ ਮਾਰਨਿੰਗ। ਆਪਾਂ ਹੋ ਗਏ ਤਿਆਰ ਆ, ਆਪਾਂ ਚੱਲੇ ਆਂ ਮੇਲੇ 'ਚ। ਅੱਜ ਦੂਜਾ ਦਿਨ ਆ ਬਈ। ਤੇ ਸੁਣੀ ਜਾਂਦਾ ਮੈਨੂੰ ਰੱਲੇ ਦੀ ਟੀਮ ਜਿੱਤ ਗਈ ਟੂਰਨਾਮੈਂਟਾਂ 'ਚ। ਤੇ ਅੱਜ ਦੂਜਾ ਦਿਨ ਆ, ਠੀਕ ਆ। ਰਾਤ ਵਾਲਾ ਵਲੌਗ ਯਾਰ ਮੈਂ ਪਾਉਂਗਾ, ਠੀਕ ਆ, ਸ਼ਾਮ ਨੂੰ, ਕੱਲ੍ਹ ਰਾਤ ਵਾਲਾ ਮੰਨ ਲਓ। ਤੇ ਹੋਰ ਬਸ ਦਿਖਾਉਣਾ ਤੁਹਾਨੂੰ ਜਾ ਕੇ ਝੱਟ ਕੀ ਕੁਛ ਹੁੰਦਾ ਗਾ। ਮਿਲਦੇ ਆ ਬਾਬੇ, ਚੰਗਾ। ਇੱਥੋਂ ਹੀ ਬਾਬੇ ਬਾਹਲਾ ਸੋਹਣਾ ਲੱਗਦਾ ਗੁਰਦੁਆਰਾ, ਕਿਤੋਂ ਐ ਆ ਦਰਖਤ ਜੇ ਆ ਜਾਂਦੇ ਨਾ ਵਿੱਚ, ਬਾਹਲਾ ਘੈਂਟ ਲੱਗਦਾ ਐ। ਆ ਦੇਖੋ, ਅੱਜ ਬਾਬਾ ਦੂਜਾ ਦਿਨ ਆ ਮੇਲੇ ਦਾ, ਬਾਹਲਾ ਇਕੱਠ ਹੈਗਾ। ਦੇਖੋ, ਫੁੱਲ ਰੌਣਕ ਆ। ਆ ਜੂਸ ਦਾ ਲੰਗਰ ਆ ਇੱਥੇ, ਅਸੀਂ ਤਾਂ ਖੜ ਗਏ ਉਰੇ, ਮੈਂ ਕਿਹਾ ਚੱਲ ਜੂਸ ਪੀ ਲਈਏ। ਲੈ ਬਾਈ, ਲੈ, ਹੈਲੋ। ਬਾਬੇ ਬਾਹਲਾ ਸਵਾਦ ਜੂਸ ਆ, ਨਾ ਤਾਂ ਇਹ 'ਚ ਪਾਣੀ ਆ, ਜਮਾਂ ਨਿਰਾ ਨਿਰੇ ਗੰਨੇ ਦਾ ਜੂਸ ਆ। ਹਜੇ ਤੱਕ ਤਾਂ ਬਾਬੇ ਸਹੀ ਚੱਲੀ ਜਾਂਦਾ ਮੇਲਾ, ਵਧੀਆ ਗੱਲ ਹੈਗੀ। ਆਪਾਂ ਨਾ ਤਾਂ ਕੋਈ ਨੁਕਸਾਨ ਹੋਵੇ ਯਾਰ, ਹਨਾ, ਕਿਸੇ ਦਾ, ਕਿਵੇਂ ਇਕੱਠ ਬਾਹਲਾ ਹੁੰਦਾ ਨਾ, ਐਵੇਂ ਨੁਕਸਾਨ ਹੋ ਜਾਂਦਾ, ਐਵੇਂ ਕਿਵੇਂ ਕੋਈ ਐਕਸੀਡੈਂਟ ਹੋ ਗਿਆ ਜਾਂ ਕੁਝ ਹੋਰ ਹੋ ਗਿਆ, ਐ ਨਾ ਹੋਵੇ ਯਾਰ, ਨਾ ਕਿਸੇ ਦਾ ਕੋਈ ਹੋਰ ਕੋਈ ਮੰਨ ਲਾ ਕਿਵੇਂ ਮੋਟਰਸਾਈਕਲ ਚੱਕ ਕੇ ਲੈ ਜਾਂਦੇ ਆ, ਨਾ ਕਿਸੇ ਦਾ ਐ ਨੁਕਸਾਨ ਹੋਵੇ। ਆਪਾਂ ਤਾਂ ਕਹਿੰਦੇ ਆ ਬਾਬਾ ਜੋਗੀ ਪੀਰ ਦੇ ਆਇਆ ਬੰਦਾ ਸਹੀ ਤਰ੍ਹਾਂ ਮੁੜ ਜੇ ਮੱਥਾ ਟੇਕ ਕੇ। ਤੇ ਟੂਰਨਾਮੈਂਟ ਬਾਬੇ ਪੂਰੇ ਸਿਰਾ ਚੱਲੀ ਜਾਂਦੇ ਹੈਗੇ, ਉਧਰ ਵੀ ਚੱਲਦੇ ਆ ਆਪਾਂ, ਪੂਰਾ ਇਕੱਠ ਆ ਉੱਥੇ ਵੀ। ਮੈਂ ਕਿਹਾ ਮਾੜਾ ਜਿਹਾ ਅੰਦਰੋਂ ਦਿਖਾ ਦਈਏ ਕੇਰਾਂ। ਕਰੋ ਚੈੱਕ ਬਾਬਿਓ, ਕਿਉਂ ਬਣਦੀ ਆ ਗੱਲ? ਇਹ ਕਹਿੰਦੇ ਆ ਭੋਪਾਲਾਂ ਵਾਲਾ ਮੇਲਾ। ਐ ਲੱਗਦੀ ਆ ਰੌਣਕ ਇੱਥੇ ਫੁੱਲ ਹੁਣ। ਹੁਣ ਲੱਗਦਾ ਨਾ ਜੀ। ਆਹ ਦੇਖ ਲਓ ਬਾਬੇ, ਕਮੇਟੀ ਵਾਲੇ ਕਿਵੇਂ ਖੜੇ ਆ। ਆਹ ਕਾਪੀਆਂ ਚੱਕੀ ਖੜੇ ਆ ਵੀ ਕੋਈ ਅੜ ਗਿਆ ਬੰਦਾ ਹਨਾ, ਵੀ ਕੋਈ ਕਈ ਵਾਰੀ ਊਂ ਦੁਕਾਨ ਲਾਈ ਬੈਠਾ ਹੁੰਦਾ ਹਨਾ, ਉਹ ਬਸ ਉਹਦੇ ਕੋਲੇ ਜਾ ਕੇ ਪਰਚੀ ਕੱਟ ਦੇਣਗੇ, ਹੋਰ ਕੋਈ ਕੰਮ ਨਹੀਂ। ਇਹਦਾ ਫੁੱਲ ਧੱਕਾ ਕਰਦੇ ਆ ਕਮੇਟੀ ਵਾਲੇ। ਮੈਨੂੰ ਤਾਂ ਇਹੀ ਗੱਲ ਗਲਤ ਲੱਗਦੀ ਆ ਬਾਬਿਓ। ਕਹਿੰਦੇ ਮਾਨ ਲਿਖਿਆ ਬਾਬਿਓ, ਮਹਿੰਦਰਾ।
ਤਿੰਨ ਸਿਲੰਡਰ ਆ ਬਾਬੇ ਇਹ, ਮੈਨੂੰ ਲੱਗਦਾ ਪਤਾ ਨਹੀਂ ਚਾਰ ਸਿਲੰਡਰ ਆ, ਤਿੰਨ ਸਿਲੰਡਰ ਆ ਹਨਾ? ਤਿੰਨ ਆ, ਟਰਬੋ ਟਰਬੋ ਲਾਈ ਫਿਰਦੇ ਆ ਪਤੰਦਰ। ਸਾਊਂਡ ਦੇਖ। ਇਹ ਲੰਗਰ ਦੀ ਸੇਵਾ ਬਾਈ ਇੱਥੇ ਪਾਣੀ ਦੀ, ਪਾਣੀ ਵਾਲੇ ਆ ਬਾਈ, ਪਾਣੀ ਵਰਤਾਉਂਦੇ ਆਗੇ। ਹੁਣ ਚੱਲਦੇ ਆਪਾਂ ਆਪਦੇ ਲੰਗਰ 'ਚ ਬਾਬਿਓ, ਜਿਹੜਾ ਆਪਣੇ ਪਿੰਡ ਵਾਲਾ ਲੰਗਰ ਆਗਾ। ਤੇ ਵੀ ਪੂਰਾ ਹਾਲ ਚੱਕਦੇ ਦੀ ਬਣਾ, ਹਰ ਇੱਕ ਕਹਿ ਦੇਣਾ ਮੇਰੀ ਬਣਾ ਦੀ। ਆ ਜਾ ਕਰੋ ਬਾਬਾ, ਆਪਾਂ ਕੋਈ ਨਹੀਂ ਕਿਸੇ ਨੂੰ ਨਹੀਂ ਰੋਕਦੇ ਵੀਡੀਓ 'ਚ, ਜਿਹੜਾ ਆ ਜਾਂਦਾ ਬਸ ਸਹੀ ਆ। ਦੇਖੋ ਇੱਧਰ ਸੇਵਾ ਵੀ ਬਹੁਤ ਕਰਦੇ ਆ ਬਈ, ਸੇਵਾ ਕਰੀ ਜਾਂਦੇ ਆ ਬੰਦੇ ਸਾਰੇ। ਆ ਬੰਦਾ ਬਾਬੇ ਸਰਹੰਦ ਵਾਲਾ, ਇੱਕ ਨੰਬਰ ਵਾਲਾ, ਇੱਕ ਨੰਬਰ ਮਾਹੌਲ ਆ ਕਹਿੰਦਾ ਉੱਥੇ ਸਰਹੰਦ। ਜਿਹੜੀ ਵੀਡੀਓ ਨਹੀਂ ਵਾਇਰਲ ਜੀ ਹੋਈ ਸੀ ਪਿੱਛੇ ਜੇ, ਕਿ ਸਰਹੰਦ ਦਾ ਮੇਲਾ ਸੀਗਾ, ਆ ਬੰਦਾ ਸੀਗਾ ਉਹ। ਦੇਖੋ ਬਾਬਾ, ਲੰਗਰ ਜਮਾ ਪੂਰਾ ਸਿਰਾ ਚੱਲ ਰਿਹਾ। ਪੰਡਾਲ ਕਹਿੰਦੇ ਫੁੱਲ ਭਰਿਆ ਪਿਆ ਹੈਗਾ, ਇਹੋ ਜਿਹੀ ਗੱਲ ਨਹੀਂ ਹੈਗੀ, ਪੂਰਾ ਇਕੱਠ ਹੈਗਾ ਲੰਗਰ 'ਚ ਵੀ। ਇੱਥੋਂ ਬਲਿੰਦ ਦੀਂਦੀ ਆ ਬਾਬੇ ਥੋੜੀ ਜਿਹੀ, ਦੇਖੋ ਬਲਿੰਦ ਅਜੇ ਚੰਗੀ ਤਰ੍ਹਾਂ ਤਿਆਰ ਨਹੀਂ ਕੀਤੀ ਬਾਬਿਓ, ਤੋਕੜੀ ਲਾਉਣ ਵਾਲੀ ਰਹਿੰਦੀ ਆ ਬਲਿੰਦ ਤੇ। ਊਂ ਮੰਨ ਲਓ ਵੀ ਊਂ ਪਾਤੀ ਵੀ ਉਹ ਤੋਕੜੀ ਲਾਉਣ ਵਾਲੀ ਰਹਿ ਗਈ। ਆਹ ਦੇਖੋ ਬਾਬਿਓ, ਆਹ ਸੇਵਾ ਕਰਨ ਵਾਲੇ ਨੇ ਉਹ ਬੰਦੇ, ਬੁੜੀਆਂ ਸੇਵਾ ਕਰੀ ਜਾਂਦੇ ਆ। ਆਪਾਂ ਵੀ ਕਰਦੇ ਆ ਬਸ ਆਹ ਮੋਬਾਈਲ ਮਾ ਥੋੜਾ ਜਿਹਾ ਬਲੌਗ ਬਣਾ ਲਈਏ, ਇਹ ਤੋਂ ਬਾਅਦ ਸੇਵਾ ਕਰਦੇ ਆ ਆਪਾਂ ਵੀ, ਧੋਣੇ ਆ ਭਾਂਡੇ। ਆ ਪਾਣੀ ਵਾਲੇ ਨੇ ਬਈ ਇੱਥੇ ਲੰਗਰ 'ਚ। ਇਹ ਬਾਬੇ ਮੱਤੀ ਤੋਂ ਆਏ ਆਗੇ ਸੇਵਾਦਾਰ, ਪਾਣੀ ਦੀ ਸੇਵਾ ਕਰਦੇ ਆ ਮੱਤੀ ਤੋਂ। ਬਰਫ਼ ਸਟਾ ਰਹੇ ਆ ਹੁਣ। ਆਹ ਦੇਖ ਚੋਬਰਾਂ ਨੇ ਇੱਕ ਸਿੱਲੀ ਸਟਾ ਲਈ ਕਹਿੰਦੇ। ਵਧੀਆ ਗੱਲ ਆ ਯਾਰ, ਕੋਈ ਤਾਂ ਸੇਵਾ ਕਰਦਾ ਕਿ ਨਹੀਂ? ਲਓ ਜੀ, ਕੀ ਨਾਂ ਪੁੱਤ? ਹੈ ਜੀ?
ਚਰਨਦੀਪ।
ਠੀਕ ਹੈ ਜੀ। ਇੱਕ ਆ ਖੜਾ ਬਾਬੇ ਮਹਿੰਦਰਾ, ਘੈਂਟ ਲੱਗਦਾ ਯਾਰ।
ਧੰਨਵਾਦ ਬਾਬਾ ਜੀ, ਬਾਬਾ ਮਿਹਰ ਕਰੇ।
ਵਾਹ ਆ, ਸੋਹਣਾ ਲੱਗਦਾ ਯਾਰ ਇਹ ਵੀ ਮਹਿੰਦਰਾ।
ਆਹ ਦੇਖੋ ਬਾਬੇ, ਇਧਰ ਧੁੱਪ ਪੈਂਦੀ ਆ ਬਲੈਂਤੇ ਤਾਂ, ਇਹਦੇ ਤੋਕੜੀ ਲਾਉਣ ਵਾਲੀ ਰਹਿੰਦੀ ਹੈਗੀ। ਇਹ ਕਿਹੜੀਆਂ ਬਈ ਮੈਂ ਵੀਡੀਓ ਬਣਾਈ ਜਾਂਦਾ, ਦੇਖੋ। ਆਏਂ ਕਿਉਂ ਕਰਦੇ ਹੋ? ਕੋਈ ਗੱਲ ਨਹੀਂ, ਵੀਡੀਓ ਚ ਲੈ। ਇਹ ਆਪਣੇ ਪਿੰਡ ਦੇ ਆ ਬਾਈ, ਪੁਰਾਣੇ ਪਿੰਡ ਦੇ।
ਆਜੋ ਜੀ, ਖੰਡਾ।
ਆਏ ਭੱਜ ਕੇ ਆਉਂਦੇ ਸਾਨੂੰ ਲੈ ਲਾ ਬਲੌਗ ਚ ਆਪਾਂ, ਕੋਈ ਚੱਕਰ ਨਹੀਂ। ਤੇ ਕਿਹੜੀ ਆਪਾਂ ਬਾਈ ਵੀਡੀਓ ਬਣਾਈ ਜਾਂਦੇ ਨਾ, ਇਹ ਮੰਨ ਲਓ 10-10 ਮਿੰਟਾਂ ਦੀਆਂ ਕਰਕੇ ਨਾ, ਇਹ 5-7 ਦਿਨਾਂ 'ਚ ਪੈਣਗੀਆਂ, ਕਿਉਂਕਿ ਵੀਡੀਓ ਬਣ ਗਈਆਂ ਬਹੁਤ ਜ਼ਿਆਦੇ। ਆਇਆ ਫਿਰ 22-23 ਮਿੰਟਾਂ ਦੀ ਵੀਡੀਓ ਤਾਂ ਯਾਰ ਮਸਾਂ ਪੈਂਦੀ ਹੈਗੀ, ਔਖੀ ਪੈਂਦੀ ਹੈਗੀ। ਮੈਂ ਇਸ ਕਰਕੇ ਵੀ ਚੱਲ 10 ਕੁ ਮਿੰਟਾਂ ਦੀ ਵੀਡੀਓ ਕਰਕੇ ਪਾ ਦਿੰਦਾ ਹੁੰਨਾ ਗਾ। ਹੁਣ ਤਾਂ ਬਾਬਿਓ ਨਹਾਉਂਦਾ ਨਹੀਂ ਕੋਈ ਤਲਾਬ 'ਚ, ਹਨਾ। ਇੱਧਰ ਇੱਧਰ ਕੰਧ, ਇੱਧਰ ਇੱਧਰ ਨਹਾਉਂਦੇ ਆ, ਡੂੰਘਾ ਬਾਹਲਾ ਕਰਤਾ ਨਾ। ਅੱਗੇ ਤਾਂ ਬਾਬੇ ਅਸੀਂ ਛੋਟੇ ਛੋਟੇ ਹੁੰਦੇ ਸੀ ਹਨਾ, ਅਸੀਂ ਆ ਤੜਕੇ ਆ ਜਾਂਦੇ ਸੀਗੇ, ਤੜਕੇ ਤੋਂ ਆਥਣੇ ਤੱਕ ਨਹਾਈ ਜਾਂਦੇ ਰਹਿੰਦੇ ਸੀਗੇ। ਇੱਧਰੋਂ ਚੈੱਕ ਕਰੋ ਬਾਬਿਓ, ਇੱਧਰੋਂ ਜਮਾਂ ਸਹੀ ਆ ਰਹੀ ਆ। ਅਸੀਂ ਤੜਕੇ ਬਸ ਆ ਜਾਂਦੇ, ਨਹਾਈ ਜਾਂਦੇ, ਦੁਪਹਿਰੇ ਵਗ ਜਾਂਦੇ, ਫਿਰ ਆਥਣੇ ਆ ਕੇ ਨਹਾਉਣ ਲੱਗ ਜਾਂਦੇ। ਆਇਆ ਮੋਟੂ। ਆ ਬਈ ਆਪਣੇ ਉਹ ਆ ਗਏ ਕਣਕ ਵੀ ਚੱਲ ਕਿਹੜੇ ਮਿੱਟੀ ਕੱਢਦੇ ਆ, ਕਣਕ ਪਾ ਜਾਂਦੇ ਆਗੇ। ਚੱਲ ਵਿਚਾਰੇ ਇਹ ਵੀ ਆਪਦਾ ਡੰਗਾ ਲਾ ਲੈਂਦੇ ਆ ਹਨਾ ਮੇਲੇ 'ਚ, ਵਧੀਆ ਗੱਲ ਆ, ਜਵਾਕ ਪਾਲਦੇ ਆ ਚੱਲ ਕਿਵੇਂ ਨਾ ਕਿਵੇਂ। ਕਿਵੇਂ ਆ ਯਾਰ? ਹੈਂ? ਤੇਰੀ ਪਰਚੀ ਤਾਂ ਨਹੀਂ ਕੱਟੀ? ਹੈਂ? ਕੱਟਤੀ? ਕਿੰਨੇ ਦੀ? 500 ਦੀ? 500 ਦਾ ਤੂੰ ਕਿੱਥੇ ਵੇਚ ਦੇਂਗਾ? ਆ ਬਾਬਿਓ, ਆਪਣਾ ਯਾਰ ਬੇਲੀ ਮਿਲ ਗਿਆ ਚੈਲਾਂ ਵਾਲੀ ਤੋਂ। ਆਹ ਤਾਂ ਤੁਹਾਨੂੰ ਪਤਾ ਹੀ ਆ, ਮੇਰੇ ਨਾਲ ਹੀ ਆ। ਆ ਗਿਆ ਆਪਣਾ ਯਾਰ ਬੇਲੀ ਬਾਬਿਓ। ਹੋਰ ਕਿਵੇਂ ਆ? ਵਧੀਆ। ਠੀਕ ਹੈ, ਠੀਕ ਹੈ ਯਾਰ। ਉਰੇ ਆ, ਮਿਲਦਾ 1 ਮਿੰਟ ਮੈਂ ਤੈਨੂੰ। ਠੀਕ ਆ ਬਾਬਿਓ। ਆਹ ਦੇਖੋ ਬਾਬਿਓ, ਫੋਰਡ ਟਾਇਰ ਦੇਖੋ ਕਿੱਡੇ ਚੌੜੇ ਚੌੜੇ ਆ ਬਾਬਾ। ਬਾਹਲਾ ਘੈਂਟ ਆ ਸ਼ਿੰਗਾਰਿਆ, ਪੂਰਾ ਸਿਰਾ ਸ਼ਿੰਗਾਰਿਆ ਹੋਇਆ। ਬਹੁਤ ਚੌੜੇ ਨੇ, ਉਹੀ ਲੱਗਦਾ ਬਾਬੇ, ਵੀਡੀਓ 'ਚ ਤਾਂ ਦੀਂਹਦੇ ਨਹੀਂ, ਬਹੁਤ ਵੱਡੇ ਵੱਡੇ ਟਾਇਰ ਨੇ। ਦੂਜੀ ਰੇਸ ਆ ਗਈ। ਚਾਰ ਵੂਫਰ ਨੇਗੇ ਉੱਤੇ ਬਈ, ਇਹਨਾਂ ਦੇ ਮਾਂ ਪਿਓ ਦੀ ਫੋਟੋ ਮੇਰੇ ਹਿਸਾਬ ਨਾਲ। ਘੈਂਟ ਆ ਪੂਰਾ, ਐ ਹੱਥ ਲੱਗਦਾ ਜਮਾਂ ਸਿਰਾ।
ਉਹ 55 ਖੜਾ, ਉਹ ਵੀ ਸ਼ਿੰਗਾਰਿਆ ਬਹੁਤ ਬਾਈ। ਹੈਂ? ਪਿੱਛੋਂ ਆ ਪਿਓ ਦੀ ਫੋਟੋ ਹੈ ਨਾ। ਬਹੁਤ ਚੌੜੇ ਆ, ਦੇਖ ਟਾਇਰ ਵੀ ਬਹੁਤ ਚੌੜੇ ਆ ਨਾ, ਕਰਾਏ ਹੋਏ ਆ। ਆ 55 ਖੜਾ ਬਾਈ, ਇਹ ਵੀ ਬਹੁਤ ਸ਼ਿੰਗਾਰਿਆ। ਇੱਧਰ ਇੱਕ 3630 ਖੜਾ, 3630 ਆ ਨਾ, 4x4 ਆ ਬਾਬਿਓ। 3630 ਦਾ 3630 ਆ ਬਾਬਿਓ, ਪੂਰਾ ਨਹੀਂ ਸ਼ਿੰਗਾਰਿਆ। ਦੇਖੋ ਕਿੰਨਾ ਘੈਂਟ ਲੱਗਦਾ। ਆਹ ਦੇਖੋ ਬਾਬਿਓ, ਸੀ ਸਿਲੰਡਰ ਆਹ ਪੜਦਾ ਧਰਤੀ ਮੱਚਣਾ। ਹਾਂ, ਭਾਂ ਚੋ ਦੇਖੋ ਟਰਬੋ, ਟਰਬੋ, ਟਰਬੋ ਕਿੱਥੇ? ਟਰਬੋ ਲੱਗੀ ਆ।
ਬੜਾ ਵੱਡਾ।
ਹਾਂ, ਭਾਂ ਦੀ ਮਰਾਇਆ ਦੇਖ ਤਾਂ ਲੈ।
ਠੰਡਾ ਠੰਡਾ।
ਆ ਦੇਖੋ।
ਆਜੋ ਵਾਹਿਗੁਰੂ ਜੀ, ਆਜੋ। ਠੰਡਾ ਠੰਡਾ ਜਲ ਜੀਰਾ।
ਹਾਂ, ਰੇਡੀਏਟਰ ਭਾਂ ਦੀ ਮਰਾ ਗਿਆ। ਬੜਾ ਵੱਡਾ ਜੁਗਾੜ ਆ ਬਾਬਿਓ, ਦੇਖੋ।
ਠੰਡਾ ਠੰਡਾ ਜਲ ਜੀਰਾ ਛਕੋ ਵਾਹਿਗੁਰੂ ਜੀ। ਆਜੋ।
ਦੋ ਬੈਟਰੀ ਨਾਲ ਤਾਂ ਸਟਾਰਟ ਹੀ ਹੁੰਦਾ ਇਹ। ਚਲੋ ਬਾਬਿਓ, ਆਪਾਂ ਕਰਦੇ ਹਾਂ ਬਲੌਗ ਨੂੰ ਐਂਡ। ਘਰੇ ਆ ਗਿਆ ਸੀ ਮੈਂ। ਠੀਕ ਆ ਬਾਬਿਓ, ਸ਼ੇਅਰ ਕਰ ਦਿਆ ਕਰੋ ਚੰਗਾ, ਲਾਈਕ ਕਰ ਦਿਆ ਕਰੋ। Love you all.